ਕਿ ਹੁਣ ਮੇਰੇ ਵਤੀਰੇ ਬਦਲ ਗਏ ਜ਼ਿੰਦਗੀ ਜਿਉਣ ਦੇ। ਹੁਣ ਤੂੰ ਦਿਲ ਨੂੰ ਉਨੀ ਮਨਮੋਹਣੀ ਨਹੀਂ ਲੱਗਦੀ। ਵਿਆਹ ਹੋ ਗਿਆ ਯਾਰ ਤੇਰਾ, ਹੁਣ ਤੂੰ ਚੇਤੇ ਆਉਂਦੀ ਸੋਹਣੀ ਨਹੀਂ ਲੱਗਦੀ।
ਅਸੀਂ ਚੱਲੇ ਤੇਰਾ ਚੈਨ ਤੂੰ ਖੋਈ ਨਾ ਸਜਣਾ, ਮੈਨੂੰ ਮਰੀ ਨੂੰ ਸੀਨੇ ਲਾ ਕੇ ਤੂੰ ਰੋਈ ਨਾ ਸਜਣਾ, ਤੂੰ ਰੋਈ ਨਾ ਸਜਣਾ।
ਵਿਸ਼ਾਲੀ ਪੁੱਤ, ਤੂੰ ਤਿਆਰ ਹੋਈ ਜਾਨੀ ਹੈ, ਜਾਣਾ ਕਿਤੇ?
ਮੈਂ ਕਿੱਥੇ ਜਾਣਾ? ਤੁਹਾਡੇ ਮੁੰਡੇ ਕੋਲ ਇੰਨਾ ਟਾਈਮ ਕਿੱਥੇ ਵੀ ਜਿਹੜਾ ਮੈਨੂੰ ਲੈ ਜੇ। ਮੈਂ ਤਾਂ ਵੈਸੇ ਹੀ ਤਿਆਰ ਹੋ ਰਹੀ ਸੀ।
ਲੈ ਦੱਸ ਪੁੱਤ, ਤੈਨੂੰ ਪਤਾ ਹੈ ਉਹਦੀ ਨੌਕਰੀ ਦਾ ਕੰਮ ਹੈ, ਚੱਲ ਨਹੀਂ ਟਾਈਮ ਲੱਗਦਾ ਹੋਣਾ।
ਜਦੋਂ ਕੋਲ ਟਾਈਮ ਹੈ ਹੀ ਨਹੀਂ ਸੀ, ਫਿਰ ਮੈਰਿਜ ਵੀ ਕਿਉਂ ਕਰਵਾਈ?
ਓਹੋ ਪੁੱਤ, ਇੰਨਾ ਗੁੱਸੇ ਹੋਣ ਵਾਲੀ ਕੀ ਗੱਲ ਹੈ? ਤੈਂ ਘੁੰਮਣ ਹੀ ਜਾਣਾ ਬਾਹਰੇ, ਚੱਲ ਮੈਂ ਲੈ ਚੱਲਦੀ ਹਾਂ ਤੈਨੂੰ।
ਓ ਗੋਡ, ਤੁਹਾਡੇ ਨਾਲ ਘੁੰਮਣ ਜਾਊਂਗੀ ਮੈਂ? ਜਿਹਦੇ ਨਾਲ ਵਿਆਹੀ ਆ ਉਹਦੇ ਨਾਲ ਜਾਊਂਗੀ, ਤੁਹਾਡੇ ਨਾਲ ਕਿਉਂ ਜਾਵਾਂ?
ਓਹੋ ਪੁੱਤ, ਫੇਰ ਕੀ ਹੋ ਗਿਆ, ਉਹ ਘਰੇ ਹੈ ਨਹੀਂ, ਨਾਲੇ ਮੈਂ ਕਿਉਂ ਨਹੀਂ ਜਾ ਸਕਦੀ ਤੇਰੇ ਨਾਲ?
ਮੈਂ ਆਪਦੀ ਬੇਇੱਜ਼ਤੀ ਨਹੀਂ ਕਰਾਉਣੀ ਤੁਹਾਡੇ ਨਾਲ ਜਾ ਕੇ। ਲੋਕ ਕੀ ਕਹਿਣਗੇ ਵੀ ਪੜ੍ਹੀ ਲਿਖੀ ਹੋ ਕੇ ਅਨਪੜ੍ਹ ਨਾਲ ਘੁੰਮ ਰਹੀ ਆ।
ਕੁੜੇ ਬਹੂ, ਇਹ ਕਿਹੋ ਜਿਹੀ ਗੱਲ ਕਰਤੀ ਤੂੰ? ਮੈਂ ਤੇਰੀ ਮਾਂ ਐ ਤੇ ਮਾਂ ਆਪਦੀ ਧੀ ਨਾਲ ਬਾਜ਼ਾਰ ਨਹੀਂ ਜਾ ਸਕਦੀ?
ਹੂੰ ਬਾਜ਼ਾਰ ਬਾਜ਼ਾਰ ਤਾਂ ਕੀ, ਮੈਂ ਤਾਂ ਤੁਹਾਡੇ ਨਾਲ ਬਾਹਰਲੇ ਗੇਟ ਤੱਕ ਨਹੀਂ ਜਾ ਸਕਦੀ, ਬਾਜ਼ਾਰ ਜਾਣਾ ਤਾਂ ਬਹੁਤ ਦੂਰ ਦੀ ਗੱਲ ਹੈ।
ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਮੇਰੀ ਨੂੰਹ ਮੇਰੇ ਨਾਲ ਇੰਨਾ ਵਿਤਕਰਾ ਕਰੂਗੀ। ਮੈਨੂੰ ਤਾਂ ਆਪਦੀ ਨੂੰਹ ਦਾ ਬਹੁਤ ਚਾਅ ਸੀ।
ਫਿਰ ਆਪਦੇ ਚਾਅ ਨਾ ਸੰਭਾਲ ਕੇ ਰੱਖੋ, ਕਿਸੇ ਹੋਰ ਟਾਈਮ ਕੰਮ ਆਉਣਗੇ।
ਪੁੱਤ, ਮੈਂ ਤੈਨੂੰ ਨੂੰਹ ਨਹੀਂ ਬਲਕਿ ਧੀ ਬਣਾ ਕੇ ਲੈ ਕੇ ਆਈ ਸੀ, ਤੇ ਤੂੰ ਮੇਰੇ ਨਾਲ ਇਹੋ ਜਿਹਾ ਕੁਝ ਕਿਉਂ ਕਰ ਰਹੀ ਹੈ?
ਹੂੰ ਨੂੰਹ ਤੇ ਧੀ 'ਚ ਨਾ ਬਹੁਤ ਫਰਕ ਹੁੰਦਾ ਮੰਮੀ ਜੀ। ਹਰ ਕੁੜੀ ਨਾ ਆਪਦੇ ਪੇਕਿਆਂ ਤੋਂ ਹਜ਼ਾਰਾਂ ਸੁਪਨੇ ਲੈ ਕੇ ਆਉਂਦੀ ਆ, ਪਰ ਸਹੁਰੇ ਘਰੇ ਆ ਕੇ ਉਹਦੇ ਸਾਰੇ ਸੁਪਨੇ ਟੁੱਟ ਜਾਂਦੇ ਆ।
ਹਲੇ ਵੀਹ ਦਿਨ ਤਾਂ ਤੁਹਾਡੇ ਵਿਆਹ ਨੂੰ ਹੋਏ ਨੇ, ਇਹੋ ਜਿਹਾ ਤੇਰਾ ਕਿਹੜਾ ਸੁਪਨਾ ਟੁੱਟ ਗਿਆ? ਮੈਨੂੰ ਦੱਸ ਤਾਂ ਸਹੀ।
ਹੂੰ ਆਖੇ ਕਿਹੜਾ ਸੁਪਨਾ ਟੁੱਟਿਆ? ਸੁਪਨਾ ਪੂਰਾ ਵੀ ਕਿਹੜਾ ਕੀਤਾ ਮੰਮੀ ਜੀ? ਹਰ ਕੁੜੀ ਦਾ ਸੁਪਨਾ ਹੁੰਦਾ ਵੀ ਉਹਦੇ ਵਿਆਹ ਤੋਂ ਬਾਅਦ ਆਪਦੇ ਘਰ ਵਾਲੇ ਨਾਲ ਹਨੀਮੂਨ ਤੇ ਜਾਊਗੀ, ਪਰ ਇੱਥੇ ਤਾਂ ਸਾਰਾ ਕੁਝ ਉਲਟ ਹੀ ਹੋ ਰਿਹਾ।
ਲੈ ਦੱਸ, ਇਹਦੇ 'ਚ ਕੀ ਵੱਡੀ ਗੱਲ ਹੈ ਪੁੱਤ? ਜਿੱਦੇ ਟੋਨੀ ਨੂੰ ਐਤਵਾਰ ਦੀ ਛੁੱਟੀ ਹੋਈ, ਉਹਦੇ ਵਗ ਜਿਓ।
ਹਾਏ ਓ ਮੇਰੇ ਰੱਬਾ, ਕਿੱਥੇ ਮੇਰਾ ਅਨਪੜ੍ਹ ਟੱਬਰ ਨਾਲ ਵਿਆਹ ਪਿਆ। ਮੰਮੀ ਜੀ, ਹਨੀਮੂਨ ਇੱਕ ਦਿਨ ਦਾ ਨਹੀਂ ਹੁੰਦਾ।
ਚੱਲ ਕੋਈ ਨਹੀਂ, ਇੱਕ ਦੋ ਛੁੱਟੀਆਂ ਲੈ ਲਿਓ। ਵੈਸੇ ਪੁੱਤ, ਹਨੀਮੂਨ ਕੀ ਹੁੰਦਾ ਹੈ?
ਓ ਮਾਈ ਗॉड, ਤੁਹਾਨੂੰ ਹਨੀਮੂਨ ਦਾ ਨਹੀਂ ਪਤਾ ਵੀ ਹਨੀਮੂਨ ਕੀ ਹੁੰਦਾ?
ਪੁੱਤ, ਮੈਨੂੰ ਸੱਚੀ ਨਹੀਂ ਪਤਾ। ਚੱਲ ਐਂ ਕਰ, ਤੂੰ ਇੱਕ ਵਾਰੀ ਦੱਸ ਦੇ ਮੈਨੂੰ, ਅੱਗੇ ਤੋਂ ਮੈਂ ਯਾਦ ਰੱਖੂੰਗੀ।
ਮੰਮੀ ਜੀ, ਹਨੀਮੂਨ ਉਹਨੂੰ ਕਹਿੰਦੇ ਨੇ ਜਦੋਂ ਵਿਆਹ ਤੋਂ ਬਾਅਦ ਨਵੀਂ ਜੋੜੀ ਨਾ ਇੱਕ ਦੂਜੇ ਨੂੰ ਪਿਆਰ ਕਰਨ ਲਈ ਬਾਹਰ ਜਾਂਦੀ ਹੈ।
ਫਿਰ ਪੁੱਤ, ਉਹ ਤਾਂ ਘਰੇ ਵੀ ਤੁਸੀਂ ਇਕੱਠੇ ਹੀ ਹੁੰਨੇ ਹੋ।
ਓਹੋ ਮੰਮੀ, ਤੁਹਾਨੂੰ ਨਹੀਂ ਕੋਈ ਸਮਝਾ ਸਕਦਾ। ਨਾਲੇ ਮੈਨੂੰ ਇੱਕ ਗੱਲ ਦੱਸੋ, ਜੇ ਤੁਹਾਡੀ ਧੀ ਹੁੰਦੀ ਤੁਸੀਂ ਉਹਦੇ ਵੀ ਸਾਰੇ ਸੁਪਨੇ ਹੀ ਮਾਰਦੇ?
ਨਾ ਨਾ ਪੁੱਤ, ਐਡੀ ਦੂਰ ਜਾਣ ਦੀ ਲੋੜ ਨਹੀਂ। ਚਾਹੇ ਮੇਰੀ ਧੀ ਹੁੰਦੀ ਚਾਹੇ ਨੂੰਹ, ਮੈਂ ਨਹੀਂ ਐਡੀ ਦੂਰ ਜਾਣ ਦਿੰਦੀ।
ਓ ਪਲੀਜ਼ ਮੰਮੀ, ਮੈਂ ਤਾਂ ਕਿਤੇ ਵੀ ਨਹੀਂ ਜਾਣਾ, ਠੀਕ ਹੈ? ਅਨਪੜ੍ਹ ਟੱਬਰ ਕਿਸੇ ਥਾਂ ਦਾ।
ਲੈ, ਮੈਨੂੰ ਤਾਂ ਇਹਦੀ ਸਮਝ ਨਹੀਂ ਆਉਂਦੀ ਵੀ ਅੱਜ ਕੱਲ੍ਹ ਬੇੜਾ ਵਕਤ ਕਿੰਨਾ ਮਾੜਾ ਹੈ। ਮੈਂ ਤਾਂ ਅੱਜ ਤੱਕ ਕੋਈ ਨਹੀਂ ਕਦੇ ਮੁੰਡੇ ਨੂੰ ਬਾਹਰ ਜਾਣ ਦਿੱਤਾ, ਆਪਦੀਆਂ ਅੱਖਾਂ ਮੂਹਰੇ ਰੱਖਦੀ ਹਾਂ।
ਕਿੱਥੇ ਮੇਰੀ ਕਿਸਮਤ 'ਚ ਇਹੋ ਜਿਹਾ ਟੱਬਰ ਧਰਿਆ ਪਿਆ ਸੀ। ਕੀ ਕੁਛ ਸੋਚਿਆ ਸੀ ਵੀ ਵਿਆਹ ਤੋਂ ਬਾਅਦ ਐਂ ਕਰਿਆ ਕਰੂੰਗੀ, ਐਂ ਕਰਿਆ ਕਰੂੰਗੀ, ਕੋਈ ਵੀ ਸੁਪਨਾ ਨਹੀਂ ਪੂਰਾ ਹੋ ਰਿਹਾ। ਕਿਹੋ ਜਿਹੀ ਕਿਸਮਤ ਲਿਖੀ ਹੈ ਰੱਬ ਨੇ ਮੇਰੀ।
ਵਿਸ਼ਾਲੀ ਪੁੱਤ, ਲੈ ਚਾਹ ਪੀ ਲੈ, ਮੈਂ ਹੁਣੇ ਬਣਾਈ ਸੀ।
ਹਾਂਜੀ। ਮੈਂ ਨਹੀਂ ਪੀਣੀ ਹੈਗੀ ਮੰਮੀ, ਤੁਸੀਂ ਪੀ ਲਓ।
ਲੈ ਪੁੱਤ, ਰੋਟੀ ਹਾਜ਼ਮੇ ਆ ਜੂਗੀ, ਆਪਣੇ ਤਾਂ ਸਾਰੇ ਪੀਂਦੇ ਚਾਹ।
ਫਿਰ ਤੁਸੀਂ ਪੀਂਦੇ ਹੋਵੋਗੇ ਮੰਮੀ, ਮੈਂ ਨਹੀਂ ਪੀਂਦੀ ਤੇ ਨਾ ਹੀ ਸਾਡੇ ਘਰ 'ਚ ਕੋਈ ਪੀਂਦਾ ਸੀ।
ਹੋਰ ਕੀ ਪੀਂਦੇ ਸੀ ਤੁਸੀਂ?
ਹੂੰ ਸਾਡੇ ਘਰ 'ਚ ਨਾ ਚਾਹ ਨਹੀਂ, ਕੌਫੀ ਬਣਦੀ ਸੀ ਤੇ ਸਾਰੇ ਕੌਫੀ ਹੀ ਪੀਂਦੇ ਸੀ। ਅਸੀਂ ਨਹੀਂ ਪਿੰਡਾਂ ਵਾਲਿਆਂ ਵਾਂਗੂ ਕਦੇ ਚਾਹ ਪੀਤੀ।
ਪੁੱਤ, ਚਾਹ ਤਾਂ ਚਾਹ ਹੀ ਹੁੰਦੀ ਹੈ। ਚੱਲ ਜੇ ਤੇਰਾ ਨਹੀਂ ਜੀ ਕਰਦਾ, ਤੂੰ ਦੁੱਧ ਪੀ ਲਿਆ ਕਰ।
ਓਹੋ ਮੰਮੀ, ਤੁਹਾਨੂੰ ਇੰਨੇ ਸਵਾਲ ਜਵਾਬ ਕਰਨ ਦੀ ਆਦਤ ਕਾਹਤੋਂ ਆ? ਜਦੋਂ ਮੈਂ ਤੁਹਾਨੂੰ ਕਹਿ ਹੀ ਦਿੱਤਾ ਵੀ ਮੈਨੂੰ ਚਾਹ ਨਹੀਂ ਪਸੰਦ ਜਾਂ ਦੁੱਧ ਨਹੀਂ ਪਸੰਦ, ਫਿਰ ਤੁਸੀਂ ਕਿਉਂ ਬਾਰੀ-ਬਾਰੀ ਕਹੀ ਜਾਂਦੇ ਹੋ ਦੁੱਧ ਪੀ ਲੈ, ਚਾਹ ਪੀ ਲੈ? ਮੈਂ ਕੁਛ ਨਹੀਂ ਪੀਣਾ। ਮੈਂ ਕਹਿ ਤਾ ਨਾ ਮੈਨੂੰ ਕੌਫੀ ਪਸੰਦ ਆ ਤੇ ਮੈਂ ਕੌਫੀ ਹੀ ਪੀਂਦੀ ਆ। ਪਤਾ ਨਹੀਂ ਇਸ ਘਰ 'ਚ ਚੱਲ ਕੀ ਰਿਹਾ, ਜਿਹੜੀ ਚੀਜ਼ ਮੈਨੂੰ ਨਹੀਂ ਪਸੰਦ ਨਾ ਉਹੀ ਬਣ ਰਹੀ ਹੈ।
ਇਹ ਪਿੰਡ ਹੈ ਪੁੱਤ, ਇੱਥੇ ਨਹੀਂ ਇਹੋ ਜਿਹਾ ਕੁਛ ਬਣਦਾ। ਆਹ ਪੁੱਠੇ ਜਿਹੇ ਰਿਵਾਜ ਤਾਂ ਤੁਹਾਡੇ ਸ਼ਹਿਰਾਂ 'ਚ ਹੀ ਨੇ।
ਹੂੰ ਪੁੱਠੇ ਰਿਵਾਜ਼ ਨਹੀਂ ਹੈਗੇ ਮੰਮੀ, ਕਿਉਂਕਿ ਸ਼ਹਿਰਾਂ ਦੇ ਲੋਕ ਨਾ ਪੜ੍ਹੇ ਲਿਖੇ ਨੇ ਤੇ ਆ ਪਿੰਡਾਂ ਦੇ ਅਨਪੜ੍ਹ ਤੇ ਗਵਾਰ।
ਚੱਲ ਕੋਈ ਨਾ ਪੁੱਤ, ਗੁੱਸੇ ਕਾਹਤੋਂ ਹੁੰਨੀ ਐ? ਚੱਲ ਉੱਠ ਕੇ ਕੋਈ ਕੰਮ ਧੰਦਾ ਕਰ ਲਾ, ਫਿਰ ਧੁੱਪ ਚੜ ਜੂ।
ਉਹ ਮੰਮੀ, ਮੈਂ ਤਾਂ ਨਹੀਂ ਹੁੰਦੇ ਕੰਮ ਕਰ। ਨਾਲੇ ਤੁਸੀਂ ਕੀ ਮੇਰਾ ਸਵੇਰ ਸਵੇਰ ਆਰਡਰ ਮਾਰਨ ਲੱਗ ਜਾਂਦੇ ਹੋ? ਮੇਰਾ ਨਹੀਂ ਹਲੇ ਹੈਗਾ ਮੂਡ ਕੰਮ ਕਰਨ ਦਾ।
ਲੈ ਦੱਸ ਪੁੱਤ, ਘਰ ਦੇ ਕੰਮ ਤਾਂ ਹੁਣ ਆਪਾਂ ਕਰਨੇ ਹੀ ਆ, ਕੋਈ ਗਵਾਂਢੀ ਥੋੜੀ ਕਰਕੇ ਜਾਊ। ਟਾਈਮ ਨਾਲ ਨਿਬੇੜ ਲਾਂਗੇ ਤਾਂ ਟਾਈਮ ਨਾਲ ਵਿਹਲੀਆਂ ਹੋ ਜਾਂਗੇ।
ਮੰਮੀ, ਜੇ ਤੁਹਾਨੂੰ ਇੰਨੇ ਹੀ ਸ਼ੌਂਕ ਆ ਨਾ ਘਰ ਦੇ ਕੰਮ ਕਰਨ ਦਾ, ਤਾਂ ਤੁਸੀਂ ਇੱਕ ਕੰਮ ਵਾਲੀ ਰੱਖ ਲਓ, ਨਾਲੇ ਆਪ ਕਰੀ ਜਾਇਆ ਕਰੋ, ਨਾਲੇ ਕੰਮ ਵਾਲੀ ਕਰ ਜਾਇਆ ਕਰੋ। ਮੇਰੇ ਤੋਂ ਤਾਂ ਨਹੀਂ ਹੁੰਦੇ।
ਲੈ ਹੋ ਕੇ ਕੰਮ ਵਾਲੀ ਰੱਖ ਲਓ ਨਾ, ਆਪਾਂ ਦੋਨਾਂ ਜਾਣੀਆਂ ਨੇ ਪੁੱਤ ਕੀ ਕਰਨੇ ਆ, ਐਵੇਂ ਕੰਮ ਵਾਲੀ ਨੂੰ ਪੈਸੇ ਦੇਣੇ ਆ। ਨਾਲੇ ਜੇ ਆਪਾਂ ਘਰੇ ਮਾੜੀ ਮੋਟੀ ਬਚਤ ਕਰਾਂਗੇ ਨਾ, ਤਾਂ ਹੀ ਘਰ ਅੱਗੇ ਤੁਰਦਾ ਹੁੰਦਾ ਹੈ। ਮਹਿੰਗਾਈ ਬਹੁਤ ਹੈ।
ਓਹੋ, ਕਿੰਨੇ ਕੰਜੂਸ ਹੋਣਾ ਤੁਸੀਂ। ਇੰਨਾ ਪੈਸਾ ਹੈਗਾ ਪਰ ਫਿਰ ਵੀ ਪੈਸਾ ਨਾ ਜੋੜ ਜੋੜ ਕੇ ਰੱਖ ਦਿਓ। ਕੀ ਕਰਨੇ ਇੰਨੇ ਪੈਸੇ ਜੇ ਕੰਮ ਵਾਲੇ ਨੂੰ ਮਹੀਨੇ ਦਾ ਪੰਦਰਾਂ ਸੌ ਦੋ ਹਜ਼ਾਰ ਦੇ ਦੋਗੇ, ਕਿਧਰੇ ਨਹੀਂ ਘਾਟਾ ਪੈਂਦਾ ਤੁਹਾਨੂੰ।
ਪੁੱਤ, ਔਖੇ ਵੇਲੇ ਵਾਸਤੇ ਨਾ ਪੈਸੇ ਜੋੜ ਕੇ ਰੱਖਣੇ ਚਾਹੀਦੇ ਆ, ਕੀ ਪਤਾ ਕਿਹੜੇ ਵੇਲੇ ਕੋਈ ਬਿਪਤਾ ਪੈ ਜੇ।
ਮੰਮੀ, ਫਿਰ ਪੈਸੇ ਨਾ ਤੁਸੀਂ ਜੋੜ ਕੇ ਰੱਖੋ, ਕਿਉਂਕਿ ਹੋਰ ਤਾਂ ਕੋਈ ਤੁਸੀਂ ਮੇਰਾ ਸ਼ੌਂਕ ਪੂਰਾ ਕਰਦੇ ਨਹੀਂ ਹੈਗੇ। ਮੈਂ ਕਿਉਂ ਸਾਰਾ ਦਿਨ ਗਰਮੀ 'ਚ ਮਾਰ ਕੇ ਘਰ ਦੇ ਕੰਮ ਕਰਾਂ? ਮੈਥੋਂ ਤਾਂ ਹੁੰਦੇ ਨਹੀਂ ਹੈਗੇ, ਤੁਸੀਂ ਕਰ ਲਓ ਜਾ ਕੇ।
ਹਾਂ ਜਾ ਜਾ, ਕੋਈ ਨਾ, ਹਾਏ ਨਾ ਕਰ, ਆਪਾਂ ਦੋਨੇ ਰਲ ਮਿਲ ਕੇ ਕਰ ਲੈਨੇ। ਉੱਠ ਖੜ ਮੇਰੀ ਧੀ।
ਤੁਸੀਂ ਜਾਓ। ਪਤਾ ਨਹੀਂ ਇਹ ਟੱਬਰ ਹੈ ਕਿਵੇਂ ਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਜਮੇ ਹੀ ਅਨਪੜ੍ਹ ਨੇ, ਇੱਕ ਵੀ ਪੰਜੀ ਲਾ ਕੇ ਨਹੀਂ ਰਾਜੀ ਹੈਗੇ। ਕਿੱਥੇ ਵਾਹ ਪੈ ਗਿਆ ਇਹਨਾਂ ਨਾਲ ਮੇਰਾ। ਮੈਨੂੰ ਤਾਂ ਸਮਝ ਨਹੀਂ ਆ ਰਹੀ ਵੀ ਇਸ ਘਰ 'ਚ ਹੋ ਕੀ ਰਿਹਾ, ਕੋਈ ਵੀ ਕੰਮ ਢੰਗ ਨਾਲ ਨਹੀਂ ਹੋ ਰਿਹਾ।
ਕਿਉਂ, ਕੀ ਹੋਇਆ ਵਿਸ਼ਾਲੀ? ਕਿਹੜਾ ਕੰਮ ਨਹੀਂ ਢੰਗ ਨਾਲ ਹੋ ਰਿਹਾ?
ਤੁਹਾਨੂੰ ਪਤਾ ਨਾ ਮੈਂ ਚਾਹ ਨਹੀਂ ਪੀਂਦੀ ਹੈਗੀ, ਤੇ ਆਹ ਮੰਮੀ ਨੂੰ ਦੇਖ ਲਓ, ਸਵੇਰੇ ਸਵੇਰੇ ਮੇਰੇ ਲਿਆ ਕੇ ਮੱਥੇ ਚਾਹ ਮਾਰੀ। ਜਦੋਂ ਮੈਂ ਕਹਿ ਹੀ ਦਿੱਤਾ ਵੀ ਮੈਂ ਚਾਹ ਨਹੀਂ ਪੀਣੀ, ਕਿਉਂ ਮੈਨੂੰ ਇੰਨੇ ਸਵਾਲ ਜਵਾਬ ਕਰਦੇ ਨੇ?
ਉਹ ਹੋਰ ਕੀ ਪੀਣਾ ਸੀ? ਕੀ ਬਣਦਾ ਤੁਹਾਡੇ ਘਰੇ? ਦੁੱਧ ਪੀ ਲਿਆ ਕਰ।
ਲੈ ਆਖੇ ਦੁੱਧ ਪੀ ਲਿਆ ਕਰ। ਕਰਤੀ ਨਾ ਮੰਮੀ ਵਾਲੀ ਗੱਲ। ਜਦੋਂ ਮੈਂ ਗੱਲ ਹੀ ਮੁਕਾਤੀ ਵੀ ਨਾ ਤਾਂ ਮੈਨੂੰ ਚਾਹ ਪਸੰਦ ਆ ਤੇ ਨਾ ਹੀ ਦੁੱਧ, ਮੈਂ ਤਾਂ ਸ਼ੁਰੂ ਤੋਂ ਹੀ ਨਾ ਕੌਫੀ ਪੀਂਦੀ ਆਈ ਆ ਤੇ ਮੈਨੂੰ ਕੌਫੀ ਹੀ ਪਸੰਦ ਆ। ਪਤਾ ਨਹੀਂ ਕਿਵੇਂ ਕਹਿ ਦਿੰਦੇ ਹੋ ਦੁੱਧ ਪੀ ਲੈ। ਨਾ ਮੈਂ ਮੋਟੀ ਹੋਣਾ? ਅੱਜ ਕੱਲ ਕਿਹੜੀ ਕੁੜੀ ਆ ਜਿਹੜੀ ਮੋਟੀ ਹੋਣਾ ਪਸੰਦ ਕਰਦੀ ਆ?
ਦੁੱਧ ਨਾਲ ਵਿਸ਼ਾਲੀ ਤਾਕਤ ਆਉਂਦੀ ਐ, ਤੇ ਨਾਲੇ ਆਪਣੇ ਘਰੇ ਤਾਂ ਖੁੱਲਾ ਦੁੱਧ ਹੁੰਦਾ ਹੈ, ਜਿੰਨਾ ਮਰਜ਼ੀ ਪੀ।
ਮੈਂ ਕਹਿਤਾ ਨਾ ਵੀ ਮੈਂ ਚਾਹ ਨਹੀਂ ਪੀਂਦੀ ਤੇ ਨਾ ਹੀ ਦੁੱਧ ਪੀਵਾਂ, ਮੈਂ ਸਿਰਫ ਉਹੀ ਪੀਉਂਗੀ ਜੋ ਸਾਡੇ ਘਰੇ ਬਣਦਾ।
ਉਹ ਚੱਲ ਕੋਈ ਨਾ, ਉਹ ਪੀ ਲੈ, ਤੈਨੂੰ ਰੋਕਦਾ ਕੌਣ ਆ ਨਾਲੇ?
ਆਖੇ ਕੌਣ ਰੋਕਦਾ? ਤੁਹਾਡੀ ਮਾਂ ਹੀ ਰੋਕਦੀ ਆ, ਕਦੇ ਆਹ ਨਹੀਂ ਖਾਣਾ, ਕਦੇ ਉਹ ਨਹੀਂ ਪੀਣਾ। ਨਾਲੇ ਮੇਰੀ ਗੱਲ ਸੁਣੋ, ਆਪਾਂ ਕਿਸੇ ਤੇ ਐਂ ਧੱਕੇ ਨਾਲ ਪ੍ਰੈਸ਼ਰ ਤਾਂ ਨਹੀਂ ਪਾ ਸਕਦੇ।
ਉਹ ਮੰਮੀ ਸਾਊ ਤੇ ਭੋਲੀ ਆ ਵਿਚਾਰੀ, ਉਹਨੂੰ ਇਹਨਾਂ ਚੀਜ਼ਾਂ ਦਾ ਕੁਝ ਨਹੀਂ ਪਤਾ।
ਅੱਛਾ, ਲੱਗਦਾ ਉਹ ਜ਼ਿਆਦਾ ਭੋਲੇ ਨੇ। ਫਿਰ ਉਹਨਾਂ ਨੂੰ ਇਹ ਗੱਲ ਦਾ ਕਿਵੇਂ ਪਤਾ ਵੀ ਮੈਂ ਆਹ ਚੀਜ਼ ਤੋਂ ਰੋਕਣਾ ਤੇ ਆਹ ਚੀਜ਼ ਤੋਂ ਨਹੀਂ ਰੋਕਣਾ? ਨਾਲੇ ਮੇਰੀ ਗੱਲ ਸੁਣੋ, ਮੈਨੂੰ ਨਾ ਚੁੱਪ ਕਰਕੇ ਇਹ ਦੱਸ ਦਿਓ ਵੀ ਹਨੀਮੂਨ ਤੇ ਕਦੋਂ ਲੈ ਕੇ ਜਾਣਾ?
ਹਨੀਮੂਨ? ਨਾ ਨਾ, ਮੇਰੇ ਕੋਲ ਇੰਨਾ ਟਾਈਮ ਕਿੱਥੇ, ਤੈਨੂੰ ਪਤਾ ਹੈ ਇੱਕ ਛੁੱਟੀ ਮਸਾਂ ਮਿਲਦੀ ਐ।
ਅੱਛਾ, ਜੇ ਮੇਰੇ ਸ਼ੌਂਕ ਹੀ ਨਹੀਂ ਪੂਰੇ ਕਰ ਸਕਦੇ ਸੀ, ਫਿਰ ਵਿਆਹ ਵੀ ਕਿਉਂ ਕਰਵਾਇਆ ਸੀ? ਮੰਮੀ ਨੂੰ ਪੁੱਛਿਆ, ਉਹਨਾਂ ਨੇ ਵੀ ਰੋਕਤਾ, ਅਖੇ ਨਹੀਂ ਜਾਣਾ। ਪਤਾ ਨਹੀਂ ਕਿਹੋ ਜਿਹਾ ਅਨਪੜ੍ਹ ਟੱਬਰ ਆ ਜਿਹੜਾ ਮੇਰੇ ਪੱਲੇ ਪੈ ਗਿਆ।
ਵਿਸ਼ਾਲੀ, ਇਹ ਤੇਰਾ ਸ਼ਹਿਰ ਨਹੀਂ ਹੈਗਾ, ਇਹ ਪਿੰਡ ਹੈ, ਇੱਥੇ ਤੇਰਾ ਆਹ ਕੁਝ ਨਹੀਂ ਚੱਲਦਾ।
ਅੱਛਾ, ਪਰ ਸਾਡੇ ਤਾਂ ਇਹ ਚੱਲਦਾ। ਨਾਲੇ ਮੇਰੀ ਹਰ ਇੱਕ ਫਰੈਂਡ ਨਾ ਮੈਰਿਜ ਤੋਂ ਬਾਅਦ ਹਨੀਮੂਨ ਤੇ ਗਈ ਆ ਤੇ ਮੈਂ
ਗਈਆਂ ਹੋਣਗੀਆਂ, ਪਰ ਇੱਥੇ ਤਾਂ ਪਿੰਡ ਮੁਤਾਬਕ ਹੀ ਚੱਲਣਾ ਪੈਂਦਾ, ਇੱਥੇ ਤੇਰੇ ਰਿਵਾਜ ਨਹੀਂ ਚੱਲਣੇ।
ਮਤਲਬ ਤੁਸੀਂ ਨਹੀਂ ਲਿਜਾ ਰਹੇ ਹਨਾ? ਮੈਂ ਤਾਂ ਫਸ ਹੀ ਗਈ ਤੁਹਾਡੇ ਨਾਲ ਵਿਆਹ ਕਰਵਾ ਕੇ।
ਵਿਸ਼ਾਲੀ, ਇੰਨਾ ਨਹੀਂ ਸੋਚੀਦਾ ਹੁੰਦਾ, ਹੁਣ ਤੈਨੂੰ ਨਾ ਹੌਲੀ ਹੌਲੀ ਪਿੰਡ 'ਚ ਰਹਿਣ ਦੀ ਵੀ ਆਦਤ ਪੈ ਜਾਊਗੀ।
ਨਹੀਂ, ਮੈਂ ਨਹੀਂ ਇਹ ਆਦਤ ਪਾ ਸਕਦੀ। ਨਾਲੇ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਪਿੰਡ ਵਾਲਿਆਂ ਦੀ ਲਾਈਫ ਐਵੇਂ ਦੀ ਹੁੰਦੀ ਆ।
ਉਹ ਪਿੰਡਾਂ 'ਚ ਨਾ ਕੁਝ ਵੀ ਗਲਤ ਨਹੀਂ, ਨਾਲੇ ਤੈਨੂੰ ਹੌਲੀ ਹੌਲੀ ਸਮਝ ਲੱਗ ਜੂ ਆਪੇ।
ਚੱਲ ਇਹ ਤਾਂ ਗੱਲ ਛੱਡ ਹੀ ਦੋ। ਨਾਲੇ ਤੁਹਾਡੇ ਘਰ ਤਾਂ ਕੋਈ ਨੌਕਰ ਹੀ ਨਹੀਂ ਹੈਗਾ, ਸਾਰੇ ਕੰਮ ਮੈਨੂੰ ਕਰਨੇ ਪੈਂਦੇ ਆ ਡੰਗਰਾਂ ਵਾਂਗੂ। ਤੈਨੂੰ ਪਤਾ ਸਾਡੇ ਘਰੇ ਦੋ ਦੋ ਨੌਕਰ ਸੀ, ਮੈਂ ਤਾਂ ਕਦੇ ਕਿਸੇ ਕੰਮ ਨੂੰ ਹੱਥ ਹੀ ਨਹੀਂ ਲਾਇਆ।
ਉਹ ਪਿੰਡਾਂ 'ਚ ਕੌਣ ਨੌਕਰ ਰੱਖਦਾ ਹੁੰਦਾ? ਸਾਰੇ ਕੰਮ ਆਪ ਹੀ ਕਰਨੇ ਪੈਂਦੇ ਹੁੰਦੇ ਆ।
ਓਹੋ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਕਿਵੇਂ ਮੈਨੇਜ ਕਰੂੰਗੀ ਸਾਰਾ ਕੁਝ, ਮੇਰੇ ਤੋਂ ਤਾਂ ਨਹੀਂ ਹੋਣਾ।
ਉਹ ਕੋਈ ਨਾ, ਹੌਲੀ ਹੌਲੀ ਸਾਰਾ ਕੁਝ ਸਿੱਖ ਜਾਏਂਗੀ ਤੂੰ।
ਉਹ ਹੈਲੋ, ਮੈਂ ਨਹੀਂ ਸਿੱਖਦੀ। ਜਿਹੜੀ ਚੀਜ਼ ਮੈਨੂੰ ਪਸੰਦ ਹੀ ਨਹੀਂ, ਉਹ ਤਾਂ ਮੈਂ ਜਮੇ ਨਹੀਂ ਕਰਦੀ।
ਉਹ ਚੱਲ ਕੋਈ ਨਾ, ਨਾਰਾਜ਼ ਨਾ ਹੋ, ਜਿਵੇਂ ਤੇਰਾ ਦਿਲ ਕਰਦਾ ਉਵੇਂ ਕਰ ਲਈ। ਚੱਲ ਹੁਣ ਟਿਫਨ ਪੈਕ ਕਰ ਦੇ, ਮੈਂ ਵੀ ਕੰਮ ਤੇ ਜਾਣਾ।
ਕਰ ਦਿੰਦੀ ਹਾਂ। ਪਤਾ ਨਹੀਂ ਕਦੋਂ ਸਿਆਪਾ ਖਤਮ ਹੋਊਗਾ ਰੋਜ਼ ਰੋਜ਼ ਦਾ। ਕਦੇ ਟਿਫਨ ਪੈਕ ਕਰ ਦੇ, ਕਦੇ ਮੇਰੀ ਪੈਂਟ ਸ਼ਰਟ ਪ੍ਰੈਸ ਕਰ ਦੇ, ਰੋਜ਼ ਦੇ ਸਿਆਪੇ ਪਿੰਡਾਂ ਵਾਲਿਆਂ ਦੇ। ਰੱਬਾ, ਮੈਂ ਕੀ ਕੀ ਸੁਪਨੇ ਸਜਾਏ ਸੀ ਵੀ ਮੈਂ ਆਪਦੇ ਸਹੁਰੇ ਘਰੇ ਆਪਦੇ ਸਾਰੇ ਸੁਪਨੇ ਪੂਰੇ ਕਰੂੰਗੀ, ਪਰ ਮੇਰੀ ਜ਼ਿੰਦਗੀ ਤਾਂ ਰਫ ਕਾਪੀ ਦੇ ਪੰਨੇ ਵਾਂਗੂ ਰੁਲ ਗਈ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵਿਸ਼ਾਲੀ ਸਾਰਾ ਦਿਨ ਕਿਉਂ ਇੰਨੀ ਖਿਜੀ ਖਿਜੀ ਰਹਿੰਦੀ ਹੈ। ਸਾਰਾ ਦਿਨ ਉਹਦੇ ਨਾਲ ਮੈਂ ਕੰਮ ਕਰਾਉਣੀ ਆ, ਧੀ ਧੀ ਕਰਦੀ ਦਾ ਮੇਰਾ ਮੂੰਹ ਨਹੀਂ ਥੱਕਦਾ। ਲੋਕਾਂ ਦੀਆਂ ਸੱਸਾਂ ਤਾਂ ਨੂੰਹਾਂ ਨੂੰ ਕੁੜਿੱਕੀ 'ਚ ਰੱਖਦੀਆਂ ਨੇ ਤੇ ਮੈਂ ਮੈਂ ਤਾਂ ਲੋਕਾਂ ਦੀਆਂ ਸੱਸਾਂ ਵਰਗੀ ਸੱਸ ਵੀ ਹੈ ਨਹੀਂ, ਫਿਰ ਵੀ ਪਤਾ ਨਹੀਂ ਕਿਉਂ ਨਹੀਂ ਖੁਸ਼ ਰਹਿੰਦੀ। ਹਰ ਵਕਤ ਮੱਥੇ 'ਚ ਤਿਉੜੀਆਂ ਰਹਿੰਦੀਆਂ ਨੇ।
ਉਹ ਕੀ ਹੋ ਗਿਆ ਮਾਤਾ, ਕੱਲੀ ਬੋਲੀ ਜਾਂਦੀ ਐ?
ਕੁਛ ਨਹੀਂ ਪੁੱਤ।
ਉਹ ਕੋਈ ਤਾਂ ਗੱਲ ਹੈਗੀ ਆ ਮਾਤਾ, ਦੱਸ ਦੇ ਮੈਨੂੰ।
ਗੱਲ ਕੀ ਹੋਣੀ ਹੈ ਪੁੱਤ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਵਿਸ਼ਾਲੀ ਆਪਣੇ ਘਰ 'ਚ ਜਮੇ ਖੁਸ਼ ਨਹੀਂ ਹੈਗੀ, ਸਾਰਾ ਦਿਨ ਖਿਜੀ ਰਹਿੰਦੀ ਹੈ। ਹੁਣ ਤਕਲੀਫ ਕਿਹੜੀ ਗੱਲ ਦੀ ਹੈ?
ਉਹ ਨਹੀਂ ਨਹੀਂ ਮਾਤਾ, ਤੈਨੂੰ ਐਵੇਂ ਲੱਗਦਾ ਹੈ ਵੀ ਖੁਸ਼ ਨਹੀਂ।
ਹੂੰ, ਮੈਂ ਕੋਈ ਨਿਆਣੀ ਆ ਪੁੱਤ ਵੀ ਜਿਹੜੀ ਇੰਨੀ ਕੁ ਗੱਲ ਨਾ ਸਮਝ ਸਕਾਂ? ਮੈਨੂੰ ਸਾਰਾ ਹੀ ਪਤਾ ਹੈ।
ਉਹ ਤੈਨੂੰ ਪਤਾ ਹੀ ਆ ਮਾਤਾ, ਉਹ ਸ਼ਹਿਰੋਂ ਆਈ ਐ, ਤਾਂ ਕਰਕੇ ਹੌਲੀ ਹੌਲੀ ਉਹਦਾ ਜੀ ਲੱਗੂ ਇੱਥੇ।
ਪੁੱਤ, ਫਿਰ ਮੈਂ ਤਾਂ ਕਿਸੇ ਚੀਜ਼ ਦੀ ਕੋਈ ਤਕਲੀਫ ਵੀ ਨਹੀਂ ਦਿੰਦੀ। ਮੈਂ ਤਾਂ ਉਹਦੇ ਵਾਸਤੇ ਨਾ ਚਾਹ ਬਣਾ ਕੇ ਲੈ ਕੇ ਗਈ। ਮੈਂ ਕਿਹਾ ਪੁੱਤ ਲੈ ਚਾਹ ਪੀ ਲੈ। ਚਾਹ ਤਾਂ ਕੀ ਪੀਣੀ ਸੀ, ਅੱਗੋਂ ਮੈਨੂੰ ਸੌ ਸੁਣਾਈਆਂ।
ਹਾਂ, ਕਹਿੰਦੀ ਸੀ ਮੈਨੂੰ ਵੀ। ਕੋਈ ਨਾ ਮਾਤਾ, ਇੱਕ ਦੋ ਵਾਰੀ ਪੀ ਲਈ ਨਾ, ਫਿਰ ਆਪੇ ਆਦਤ ਪੈ ਜੂ।
ਹੱਥ ਤਾਂ ਉਹਨੂੰ ਤਾਂ ਪਊਗੀ ਨਾ ਪੁੱਤ, ਜੇ ਉਹ ਚਾਹ ਪੀਊਗੀ। ਉਹਨੇ ਤਾਂ ਸਾਫ਼ ਹੀ ਮਨਾ ਕਰਤਾ ਤੇ ਨਾ ਹੀ ਘਰ ਦਾ ਕੋਈ ਕੰਮ ਕਰਕੇ ਰਾਜੀ ਹੈ।
ਚੱਲ ਕੋਈ ਨਾ ਮਾਤਾ, ਆਪੇ ਕਰ ਲਿਆ ਕਰੂਗੀ ਜਦੋਂ ਉਹਦਾ ਇਸ ਘਰ 'ਚ ਦਿਲ ਲੱਗ ਗਿਆ।
ਲੈ, ਇੱਕ ਹੋਰ ਪਤਾ ਨਹੀਂ ਕੀ ਕਹਿੰਦੀ ਸੀ ਹਣੀ ਹੁਣੀ ਮਾਨ ਤੇ ਜਾਣ ਨੂੰ। ਮੈਨੂੰ ਤਾਂ ਉਹਦੀਆਂ ਗੱਲਾਂ ਦੀ ਵੀ ਸਮਝ ਨਹੀਂ ਆਉਂਦੀ। ਮੈਂ ਕਿਹਾ ਚੱਲ ਕੋਈ ਨਾ ਪੁੱਤ, ਟੋਨੀ ਕੋਲੇ ਟਾਈਮ ਨਹੀਂ ਹੁੰਦਾ, ਵੀ ਤੈਨੂੰ ਮੈਂ ਲੈ ਚੱਲਦੀ ਆਂ। ਮੇਰੇ ਤਾਂ ਟੁੱਟ ਕੇ ਗਲ ਪੈਗੀ।
ਉਹ ਮਾਤਾ, ਜਦੋਂ ਵਿਆਹ ਤੋਂ ਬਾਅਦ ਮੁੰਡਾ ਕੁੜੀ ਘੁੰਮਣ ਜਾਂਦੇ ਆ ਨਾ, ਉਹਨੂੰ ਹਨੀਮੂਨ ਕਹਿੰਦੇ ਆ। ਨਾਲੇ ਤੂੰ ਕਿਵੇਂ ਜਾ ਸਕਦੀ ਆ ਉਹਦੇ ਨਾਲ?
ਹਾਂ ਹਾਂ, ਆਹੀ ਤਾਂ ਮੈਂ ਕਹਿੰਦੀ ਸੀ। ਮੈਂ ਕਿਹਾ ਚੱਲ ਮੈਂ ਚੱਲ ਵੜਦੀ ਆਂ ਤੇਰੇ ਨਾਲ। ਮੈਨੂੰ ਕਹਿੰਦੀ ਮੈਂ ਤੇਰੇ ਨਾਲ ਜਾਊਂ ਅਨਪੜ੍ਹ ਨਾਲ। ਲੈ ਦੱਸ ਪੁੱਤ, ਨਾਲ ਹੀ ਜਾਣਾ ਸੀ, ਅਨਪੜ੍ਹਾਂ ਵਾਲੀ ਕੀ ਗੱਲ ਹੈ ਇਹਦੇ 'ਚ?
ਓਹੋ ਮਾਂ ਮੇਰੀਏ, ਉੱਥੇ ਸੱਸਾਂ ਨਾਲ ਥੋੜੀ ਜਾਈਦਾ ਹੁੰਦਾ ਹੈ, ਘਰ ਵਾਲੇ ਨਾਲ ਜਾਂਦੀਆਂ ਹੁੰਦੀਆਂ।
ਅੱਛਾ, ਇਹ ਤਾਂ ਮੈਂ ਪਹਿਲੀ ਵਾਰੀ ਸੁਣਿਆ। ਪਰ ਜਾਂਦੇ ਕਿੱਥੇ ਨੇ?
ਪਹਾੜਾਂ 'ਚ, ਜਾਂ ਜਿਹਦੇ ਕੋਲ ਜ਼ਿਆਦਾ ਪੈਸੇ ਹੋਣ ਉਹ ਫੋਰਨ ਵੀ ਚਲੇ ਜਾਂਦੇ ਆ।
ਨਾ ਨਾ ਪੁੱਤ, ਐਡੀ ਦੂਰ ਨਹੀਂ ਜਾਣਾ। ਨਾਲੇ ਆਹ ਪਹਾੜਾਂ ਤੋਂ ਤਾਂ ਮੈਨੂੰ ਹੀ ਡਰ ਲੱਗਦਾ, ਜਦੋਂ ਬਾਹਲੇ ਮੀਂਹ ਮੂੰਹ ਪੈਂਦੇ ਹੁੰਦੇ ਆ ਨਾ, ਪਹਾੜੀਆਂ ਵੀ ਡਿੱਗਣ ਲੱਗ ਜਾਂਦੀਆਂ ਨੇ। ਨਾਲੇ ਆਹ ਸ਼ਹਿਰਾਂ ਵਾਲੇ ਚੋਰੀ ਭਾਈ ਆਪਾਂ ਤੋਂ ਨਹੀਂ ਹੁੰਦੇ, ਪਿੰਡਾਂ ਵਾਲਿਆਂ ਨੂੰ ਨਹੀਂ ਰਾਸ ਆਉਂਦੇ।
ਇਹ ਤਾਂ ਗੱਲ ਤੇਰੀ ਸਹੀ ਹੈ ਮਾਂ। ਚੱਲ ਤੂੰ ਬਾਹਲੀ ਟੈਨਸ਼ਨ ਨਾ ਲਿਆ ਕਰ, ਉਹਨੂੰ ਮੈਂ ਆਪੇ ਸਮਝਾ ਦੂੰਗਾ।
ਪੁੱਤ, ਫਿਕਰ ਤਾਂ ਹੁੰਦਾ ਹੀ ਹੈ ਮੈਨੂੰ, ਆਇਆ ਵੀ ਕੀ ਪਤਾ ਉਹ ਆਪਣੇ ਘਰੇ ਜੀ ਨਾ ਲਾਵੇ।
ਉਹ ਕੋਈ ਨਾ ਮਾਤਾ, ਉਹਨੂੰ ਮੈਂ ਸਮਝਾ ਦੂੰਗਾ, ਤੂੰ ਟੈਨਸ਼ਨ ਨਾ ਲੈ।
ਚੱਲ ਚੰਗਾ ਪੁੱਤ, ਸਮਝਾ ਦੀ ਤੂੰ। ਸਮਝਾਉਂਦੀ ਤਾਂ ਮੈਂ ਵੀ ਬਥੇਰਾ, ਪਰ ਮੇਰੀ ਗੱਲ ਨਹੀਂ ਸੁਣਦੀ। ਉਹ ਦੇਖੀ ਨਾਲੇ ਬਾਹਰੇ ਗੇਟ 'ਤੇ ਖੜਕੀ ਜਾਂਦਾ, ਦੇਖਾਂ ਕੌਣ ਆਇਆ।
ਚੱਲ ਦੇਖ ਕੇ ਆਉਣਾ ਮੈਂ।
ਲੈ ਦੱਸ, ਕਿ ਪਹਾੜਾਂ 'ਚ ਜਾਣ ਨੂੰ ਕਹਿੰਦੀ ਹੈ। ਵਿਸ਼ਾਲੀ ਪੁੱਤ, ਕੀ ਕਰਦੀ ਐ?
ਹਾਂ ਮੰਮੀ, ਤੁਹਾਨੂੰ ਦਿਖਦਾ ਨਹੀਂ ਹੈਗਾ, ਵਾਲ ਵਾਹੀ ਜਾਂਦੀ ਆ। ਇਹ ਵੀ ਕੋਈ ਪੁੱਛਣ ਵਾਲੀ ਗੱਲ ਆ?
ਪੁੱਤ, ਉਹ ਤਾਂ ਮੈਨੂੰ ਦਿਖਦਾ ਹੈ। ਨਾਲੇ ਦੇਖ ਲੈ, ਮੈਂ ਤੈਨੂੰ ਇੰਨੇ ਪਿਆਰ ਨਾਲ ਬੋਲਦੀ ਐ, ਤੂੰ ਹਰੇਕ ਗੱਲ 'ਚ ਐਂ ਪੁੱਠੀ ਕਿਉਂ ਭੱਜ ਕੇ ਪੈਣੀ ਐ?
ਮੰਮੀ, ਮੇਰੇ ਕੋਲ ਨਾ ਲੈਕਚਰ ਨਾ ਲਾਓ, ਸਿੱਧਾ ਸਿੱਧਾ ਦੱਸੋ ਕੰਮ ਕੀ ਆ। ਨਾਲੇ ਮੈਨੂੰ ਬਾਹਰ ਰੋਕਿਆ ਟੋਕਿਆ ਨਾ ਕਰੋ।
ਚੱਲ ਚੰਗਾ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਪੁੱਤ, ਆਪਾਂ ਰਸੋਈ 'ਚ ਕੋਈ ਕੰਮ ਕਰ ਲਈਏ, ਅੱਜ ਕਿਸੇ ਮਹਿਮਾਨ ਨੇ ਆਉਣਾ ਹੈ।
ਪਹਿਲੀ ਗੱਲ, ਮੈਂ ਰਸੋਈ 'ਚ ਕੰਮ ਨਹੀਂ ਕਰ ਸਕਦੀ, ਮੈਨੂੰ ਤਾਂ ਗਰਮੀ ਲੱਗਦੀ ਆ। ਹਾਲੇ ਹੁਣ ਤਾਂ ਮੈਂ ਰਸੋਈ 'ਚ ਆ ਕੇ ਏਸੀ 'ਚ ਬੈਠੀ ਆ, ਆਉਂਦੇ ਹੀ ਠਾਉਣ ਲੱਗ ਜਾਓ। ਨਾਲੇ ਦੂਜੀ ਗੱਲ, ਕਿਹੜਾ ਮਹਿਮਾਨ ਆ ਰਿਹਾ? ਮੈਨੂੰ ਤਾਂ ਦੱਸਿਆ ਨਹੀਂ ਪਹਿਲਾਂ।
ਪੁੱਤ, ਤੇਰੇ ਦਿਓਰ ਨੇ ਆਉਣਾ ਹੈ।
ਤੁਹਾਡਾ ਦਿਮਾਗ ਸੈੱਟ ਆ? ਕੀ ਬੋਲੀ ਜਾਂਦੇ ਹੋ? ਮੇਰਾ ਕਿਹੜਾ ਦਿਓਰ ਆ?
ਮੈਂ ਸੱਚ ਕਹਿਣੀ ਆ ਪੁੱਤ, ਤੇਰੇ ਦਿਓਰ ਨਹੀਂ ਆਉਣਾ। ਮੇਰੇ ਦੋ ਪੁੱਤ ਨੇ, ਟੋਨੀ ਮੇਰਾ ਸਤੇਲਾ ਪੁੱਤ ਤੇ ਅਨਮੋਲ ਮੇਰਾ ਆਪਦਾ ਜੰਮਿਆ ਹੋਇਆ।
ਕੀ ਕਿਹਾ ਤੁਸੀਂ? ਦੋ ਪੁੱਤ? ਪਰ ਪਹਿਲਾਂ ਤਾਂ ਤੁਸੀਂ ਮੈਨੂੰ ਕਦੇ ਦੱਸਿਆ ਨਹੀਂ। ਤੇ ਨਾਲੇ ਟੋਨੀ ਤੁਹਾਡਾ ਆਪਦਾ ਪੁੱਤ ਨਹੀਂ ਹੈਗਾ, ਸੌਤੇਲਾ ਪੁੱਤ ਹੈ ਤੁਹਾਡਾ?
ਹਾਂ ਪੁੱਤ।
ਪਰ ਤੁਸੀਂ ਐਡੀ ਵੱਡੀ ਗੱਲ ਕਿਵੇਂ ਲੁਕੋਈ? ਨਾਲੇ ਤੁਸੀਂ ਇਹ ਗੱਲਾਂ ਪਹਿਲਾਂ ਤਾਂ ਕੀਤੀਆਂ ਨਹੀਂ। ਜਦੋਂ ਮੇਰਾ ਵਿਆਹ ਹੋਇਆ ਸੀ ਉਦੋਂ ਤਾਂ ਇਹ ਗੱਲ ਕਿਸੇ ਨੇ ਮੇਰੀ ਫੈਮਿਲੀ ਨੂੰ ਦੱਸੀ ਨਹੀਂ ਹੈਗੀ।
ਹਮ, ਪੁੱਤ, ਇਹ ਬਹੁਤ ਲੰਮੀ ਕਹਾਣੀ ਹੈ। ਚੱਲ ਤੂੰ ਮੇਰੇ ਨਾਲ ਰਸੋਈ ਚ ਆ ਜਾ।
ਰਸੋਈ 'ਚ ਤਾਂ ਮੈਂ ਬਾਅਦ 'ਚ ਆਊਂ, ਪਹਿਲਾਂ ਮੈਨੂੰ ਗੱਲ ਕਲੀਅਰ ਕਰੋ, ਕਿੱਥੇ ਆ ਉਹ, ਰਹਿੰਦਾ ਕਿੱਥੇ ਆ? ਨਾ ਹੀ ਸਾਡੇ ਵਿਆਹ ਤੇ ਆਏਗਾ।
ਪੁੱਤ, ਉਹ ਕਿਸੇ ਕਤਲ ਕੇਸ 'ਚ ਫਸ ਗਿਆ ਸੀ, ਉਹਦੀ ਸੰਗਤ ਬੁਰੀ ਸੀ ਤੇ ਹੁਣ ਉਹ ਆਪਣੇ ਮਾਮੇ ਕੋਲੇ ਚੰਡੀਗੜ੍ਹ ਰਹਿੰਦਾ ਹੈ। ਫਿਰ ਉਹਨੂੰ ਅਸੀਂ ਉੱਥੇ ਭੇਜਤਾ ਸੀਗਾ। ਤੇ ਨਾਲੇ ਮੈਨੂੰ ਤਾਂ ਪੁੱਤ ਟੋਨੀ ਦਾ ਹੀ ਸਹਾਰਾ ਹੈ, ਅਨਮੋਲ ਦਾ ਤਾਂ ਮੈਨੂੰ ਕੋਈ ਸਹਾਰਾ ਨਹੀਂ।
ਸਹਾਰਾ ਨਹੀਂ? ਮੈਂ ਕੁਝ ਸਮਝੀ ਨਹੀਂ ਮੰਮੀ।
ਪੁੱਤ, ਟੋਨੀ ਭਾਵੇਂ ਮੇਰਾ ਆਪ ਦਾ ਜੰਮਿਆ ਪੁੱਤ ਨਹੀਂ, ਪਰ ਮੈਂ ਅਨਮੋਲ ਨਾਲੋਂ ਵੀ ਵੱਧ ਸਮਝਦੀ ਹਾਂ ਟੋਨੀ ਨੂੰ।
ਪਰ ਮੰਮੀ, ਇੱਕ ਗੱਲ ਕਹਾਂ, ਜੇ ਅਨਮੋਲ ਕਿਸ ਦਾ ਕਤਲ ਕਰਕੇ ਇਸ ਕੇਸ 'ਚ ਜੇਲ੍ਹ 'ਚ ਵਗ ਗਿਆ ਸੀ, ਫਿਰ ਤੁਸੀਂ ਇਹ ਗੱਲਾਂ ਦੱਸਣੀਆਂ ਸੀ ਨਾ। ਮੈਨੂੰ ਤਾਂ ਬਿਲਕੁਲ ਵੀ ਵਧੀਆ ਨਹੀਂ ਲੱਗ ਰਿਹਾ। ਕੀ ਪਤਾ ਕਿਹੋ ਜਿਹਾ ਹੋਊਗਾ ਇੱਥੇ ਤਾਂ ਦੇਖੋ ਹੁਣ ਉਹ ਰਹਿ ਨਹੀਂ ਸਕਦਾ।
ਨਾ ਨਾ ਧੀਏ, ਹਾਂ ਕਿਉਂ ਕਹਿਣੀ ਹੈ? ਇਸ ਘਰ ਦੇ ਵਿੱਚ ਉਹ ਜੰਮਿਆ ਹੈਗਾ। ਗਲਤੀਆਂ ਤਾਂ ਬੰਦਿਆਂ ਤੋਂ ਹੀ ਹੁੰਦੀਆਂ, ਪਰ ਗਲਤੀਆਂ ਸੁਧਾਰੀਆਂ ਵੀ ਤਾਂ ਜਾ ਸਕਦੀਆਂ ਪੁੱਤ।
ਮੰਮੀ, ਗਲਤੀਆਂ ਸੁਧਾਰੀਆਂ ਜਾ ਸਕਦੀਆਂ ਨੇ, ਪਰ ਮੈਨੂੰ ਨਹੀਂ ਪਸੰਦ ਹੈਗਾ। ਮੈਂ ਇਸ ਘਰ ਦਾ ਮੈਂਬਰ ਆ ਤੇ ਮੈਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਹੈਗਾ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਤਾਂ ਵਿਆਹ ਹੀ ਨਾ ਕਰਵਾਉਂਦੀ। ਇੱਕ ਤਾਂ ਊਂ ਪਿੰਡ 'ਚ ਆ ਗਈ, ਉੱਪਰ ਦੀ ਆ ਤੁਹਾਡੇ ਨਵੇਂ ਜਿਹੇ ਢੌਂਸ।
ਨਾ ਨਾ ਪੁੱਤ, ਐਂ ਕਿਉਂ ਕਰਦੀ ਐ? ਨਾਲੇ ਤੈਨੂੰ ਇਸ ਘਰ 'ਚ ਕੋਈ ਕਮੀ ਥੋੜੀ ਆਉਣ ਦਿੰਨੀ ਆ ਮੈਂ।
ਕੱਲੀ ਕਮੀ ਨੂੰ ਮੈਂ ਕੀ ਕਰਾਂ? ਨਾ ਤੁਸੀਂ ਕਿਹੜਾ ਸ਼ੌਂਕ ਮੇਰਾ ਅੱਜ ਤੱਕ ਪੂਰਾ ਕੀਤਾ? ਉਸ ਦਿਨ ਮੈਂ ਤੁਹਾਨੂੰ ਕਿਹਾ ਵੀ ਮੰਮੀ ਮੈਂ ਹਨੀਮੂਨ ਤੇ ਜਾਣਾ, ਆਖੇ ਮੈਂ ਨਹੀਂ ਐਡੀ ਦੂਰ ਜਾਣ ਦਿੰਦੀ। ਮਾੜੀ ਮੋਟੀ ਨੌਲੇਜ ਹੈ ਤੁਹਾਨੂੰ? ਉਹੀ ਅਨਪੜ੍ਹਾਂ ਵਾਲੀਆਂ ਗੱਲਾਂ ਕਰਦੇ ਹੋ। ਕੋਈ ਮਰਜ਼ੀ ਚੀਜ਼ ਮੈਂ ਖਾਣ ਲੱਗ ਜਾ, ਪੁੱਤ ਆਹ ਨਹੀਂ ਖਾਣਾ, ਆਹ ਤੇਰੀ ਸਿਹਤ ਲਈ ਚੰਗਾ ਨਹੀਂ। ਮੈਨੂੰ ਸਾਰਾ ਪਤਾ ਮੈਂ ਕੀ ਕਰਨਾ ਤੇ ਕੀ ਨਹੀਂ। ਪਲੀਜ਼ ਮੇਰੇ ਕੰਮ 'ਚ ਦਖਲਅੰਦਾਜ਼ੀ ਨਾ ਥੋੜੀ ਘੱਟ ਕਰਿਆ ਕਰੋ।
ਚੱਲ ਪੁੱਤ, ਮੇਰੀ ਗੱਲ ਸੁਣ, ਹੁਣ ਉਹ ਜਵਾਕ ਇੰਨੇ ਚਿਰ ਬਾਅਦ ਆਊਗਾ, ਅੱਜ ਆਪਾਂ ਦੋਨੇ ਸੱਸ ਨੂੰਹਾਂ ਕੁਛ ਬਣਾ ਲਈਏ।
ਕੋਈ ਨਾ, ਮੈਂ ਨਾ ਟੋਨੀ ਨੂੰ ਫੋਨ ਕਰ ਦਿੰਦੀ ਆ, ਉਹ ਬਾਜ਼ਾਰ 'ਚੋਂ ਕੁਛ ਲਿਆਊਗਾ, ਮੈਥੋਂ ਨਹੀਂ ਬਣਦਾ।
ਓਹੋ, ਟੋਨੀ ਨੂੰ ਕੁਛ ਕਹਿਣ ਦੀ ਕੀ ਲੋੜ ਹੈ ਪੁੱਤ, ਆਪਾਂ ਘਰੇ ਹੀ ਕੁਛ ਬਣਾ ਲੈਂਦੇ ਆ।
ਮੰਮੀ, ਕਿੰਨਾ ਬੋਲਦੇ ਹੋ ਤੁਸੀਂ ਸੱਚੀ। ਸਾਡੇ ਘਰ 'ਚ ਨਾ ਸਾਰੇ ਬਹੁਤ ਘੱਟ ਬੋਲਦੇ ਆ ਤੇ ਨਾ ਹੀ ਮੈਨੂੰ ਇੰਨੀ ਬੋਲਣ ਦੀ ਆਦਤ ਹੈਗੀ ਆ, ਪਰ ਮੈਨੂੰ ਰੋਜ਼ ਥੋੜ੍ਹਾ ਨਾ ਮੱਥਾ ਮਾਰਨਾ ਪੈਂਦਾ। ਕੋਈ ਨਾ, ਮੈਂ ਆ ਜਾਂਦੀ ਆ, ਤੁਸੀਂ ਤਿਆਰੀ ਕਰੋ ਜਿਹੜਾ ਕੁਝ ਬਣਾਉਣਾ।
ਆ ਜਾ ਪੁੱਤ ਬਣ ਕੇ, ਨਾਲੇ ਐਵੇਂ ਨਾ ਗੁੱਸੇ ਹੋਇਆ ਕਰ ਆਪਾਂ।
ਮੰਮੀ, ਲੈਕਚਰ ਨਾ ਦਿਓ, ਆਪਦਾ ਜਾ ਕੇ ਕੰਮ ਕਰ ਲਓ। ਮੈਂ ਕਹਤਾ ਨਾ ਮੈਂ ਆਉਣੀ ਆ, ਇੰਨਾ ਹੀ ਬਹੁਤ ਆ। ਨਹੀਂ ਮੈਂ ਤਾਂ ਕਿਸੇ ਦੇ ਉਹੀ ਨਹੀਂ ਆਖੇ ਲੱਗਦੀ। ਨਾ ਤਾਂ ਮੈਂ ਅੱਜ ਤੱਕ ਕਦੇ ਆਪਦੇ ਘਰੇ ਕੰਮ ਕੀਤਾ, ਨਾ ਹੀ ਮੈਨੂੰ ਆਦਤ ਆ। ਸ਼ੁਕਰ ਮਨਾਓ ਵੀ ਮੈਥੋਂ ਤੁਹਾਨੂੰ ਮੇਰੇ ਵਰਗੀ ਨੂੰਹ ਮਿਲ ਗਈ ਜਿਹੜੀ ਘਰ ਦੇ ਕੰਮ ਕਰ ਲੈਂਦੀ ਆ। ਡੰਗਰਾਂ ਵਾਂਗੂ ਇੱਥੇ ਕੰਮ ਚਲਾਇਆ ਪਿਆ ਮੈਨੂੰ।
ਚੱਲ ਚੰਗਾ, ਛੇਤੀ ਆ ਜੀ।
ਆ ਜਾਨੀ ਆ, ਵਗ ਜਾਓ। ਮੇਰਾ ਦਿਓਰ, ਕੋਈ ਨਾ, ਅੱਜ ਦਿਓਰ ਦੇ ਵੀ ਦਰਸ਼ਨ ਕਰ ਹੀ ਲੈਣੀ ਆ। ਉਹ ਵੀ ਇਹੋ ਜਿਹਾ ਹੀ ਉਹ ਨਮੂਨਾ ਜਿਵੇਂ ਦੇ ਇਹ ਨੇ ਸਾਲੇ ਅਨਪੜ੍ਹ ਜੇ ਨਾ ਹੋਣ ਤਾਂ ਪੇਂਡੂ ਕਿਸੇ ਥਾਂ ਦੇ। ਓਹੋ, ਸੱਚੇ ਕਹਿ ਕੇ ਗਈ ਸੀ ਨਾ ਵੀ ਕੰਮ ਕਰਵਾ ਦੇ, ਜਾਵਾਂ ਡੰਗਰਾਂ ਨਾਲ ਰਹਿ ਕੇ ਡੰਗਰਾਂ ਵਰਗੀ ਬਣਦੀ ਜਾਂਦੀ ਆ। ਤੁਸੀਂ ਕੌਣ?
ਮੈਂ ਇਸ ਘਰ ਦਾ ਮੁੰਡਾ, ਤੇ ਤੁਸੀਂ ਕੌਣ ਹੋ?
ਮੈਂ ਤੁਹਾਡੀ ਭਾਬੀ।
ਉਹ ਅੱਛਾ, ਠੀਕ ਹੈ ਭਾਬੀ।
ਆਜੋ ਅੰਦਰ ਆਜੋ। ਹਾਏ, ਕਿੰਨਾ ਹੈਂਡਸਮ ਆ। ਕਾਸ਼ ਇਹ ਮੈਨੂੰ ਪਹਿਲਾਂ ਮਿਲਿਆ ਹੁੰਦਾ। ਚੱਲ ਬੁਲਾ ਕੇ ਤਾਂ ਦੇਖਾਂ ਇੱਕ ਵਾਰ। ਹਾਂਜੀ ਦੇਵਰ ਜੀ, ਕਿਵੇਂ ਹੋ? ਕੀ ਕਰੀ ਜਾਂਦੇ ਹੋ?
ਕੁਛ ਨਹੀਂ ਭਾਬੀ, ਮੈਂ ਤਾਂ ਫੋਨ ਚਲਾਈ ਜਾਂਦਾ ਸੀ, ਤੁਸੀਂ ਦੱਸੋ।
ਬਸ ਮੈਂ ਵੀ ਵਧੀਆ। ਮੈਂ ਕਿਹਾ ਆਪਾਂ ਪਹਿਲਾਂ ਕਦੇ ਮਿਲੇ ਨਹੀਂ ਨਾ, ਪਹਿਲੀ ਵਾਰ ਮੁਲਾਕਾਤ ਹੋ ਰਹੀ ਹੈ।
ਹਾਂਜੀ, ਮੈਂ ਵਿਆਹ ਤੇ ਨਹੀਂ ਨਾ ਆਇਆ, ਜੇ ਆ ਜਾਂਦਾ ਤਾਂ ਪਹਿਲਾਂ ਜਾਣ ਪਛਾਣ ਹੋ ਜਾਂਦੀ।
ਚਲੋ ਕੋਈ ਨਾ, ਵਿਆਹ ਤੇ ਤਾਂ ਨਹੀਂ ਆ ਸਕੇ, ਹੁਣ ਨਾ ਸਾਨੂੰ ਛੱਡ ਕੇ ਜਾਇਓ ਕਿਤੇ।
ਨਹੀਂ ਨਹੀਂ ਭਾਬੀ, ਹੁਣ ਨਹੀਂ ਮੈਂ ਛੱਡ ਕੇ ਜਾਂਦਾ, ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਹਾਲੇ ਕਿੰਨਾ ਟਾਈਮ ਹੈਗੇ ਹੋ?
ਹਾਲੇ ਭਾਬੀ ਮੈਂ ਇੱਥੇ ਹਫ਼ਤਾ ਕੁ ਤਾਂ ਹੈਗਾ ਗਾ।
ਬਸ ਹਫ਼ਤਾ ਹੀ?
ਹਾਂਜੀ ਹਾਂਜੀ, ਫਿਰ ਮੈਨੂੰ ਜ਼ਰੂਰੀ ਕੰਮ ਆ ਨਾ, ਮੈਨੂੰ ਜਾਣਾ ਪਊਗਾ।
ਹਮ, ਜੇ ਤੁਸੀਂ ਚਲੇ ਗਏ ਸਾਡਾ ਤਾਂ ਉਹੀ ਨਹੀਂ ਦਿਲ ਲੱਗਣਾ ਤੁਹਾਡੇ ਬਿਨਾਂ।
ਕੋਈ ਗੱਲ ਨਹੀਂ ਭਾਬੀ, ਹਜੇ ਹਫ਼ਤਾ ਤਾਂ ਹੈਗਾ ਹੀ ਹੈ। ਇੱਕ ਮਿੰਟ, ਮੈਨੂੰ ਫੋਨ ਆਈ ਜਾਂਦਾ। ਹੈਲੋ।
ਕਿੰਨਾ ਹੈਂਡਸਮ ਹੈ।
ਉਹ ਕੋਈ ਨਹੀਂ, ਕਰ ਦਾਂਗੇ ਯਾਰ ਤੇਰਾ ਕੰਮ, ਕਿਉਂ ਘਬਰਾਉਣਾ? ਕੋਈ ਨਾ, ਇੱਕ ਵਾਰੀ ਮੇਰਾ ਉਧਰੋਂ ਨਿਬੜ ਜਾਣ ਦੇ। ਹਾਂ ਹਾਂ, ਕੋਈ ਨਹੀਂ, ਨਿਮੇੜ ਦੂੰ ਤੇਰਾ ਵੀ ਕੰਮ ਯਾਰ। ਚੱਲ ਠੀਕ ਆ, ਚੰਗਾ, ਓਕੇ।
ਅਨਮੋਲ।
ਹਾਂਜੀ ਭਾਬੀ ਜੀ।
ਤੂੰ ਇੱਥੇ ਖੜਾ ਕੀ ਕਰਦਾ ਇਕੱਲਾ?
ਉਹ ਕੁਛ ਨਹੀਂ, ਮੰਮੀ ਹੈ ਨਹੀਂ ਸੀ ਥੱਲੇ, ਮੈਂ ਉੱਤੇ ਆ ਗਿਆ, ਨਾਲੇ ਮੈਨੂੰ ਫੋਨ ਆਇਆ ਸੀ ਕਿਸੇ ਦਾ।
ਮੰਮੀ ਹੈ ਨਹੀਂ ਸੀ, ਪਰ ਮੈਂ ਤਾਂ ਹੈਗੀ ਸੀ। ਨਾਲੇ ਮੰਮੀ ਤਾਂ ਨਾਲੇ ਮੁੜਦੀ ਨਹੀਂ ਹੈਗੀ, ਗਈ ਹੋਈ ਹੈ ਨਾ।
ਚਲੋ ਕੋਈ ਗੱਲ ਨਹੀਂ ਭਾਬੀ ਜੀ, ਮੈਂ ਚੱਲਦਾ ਫਿਰ ਨੀਚੇ।
ਲੈ, ਤੂੰ ਨੀਚੇ ਚੱਲਿਆ ਤੇ ਮੈਂ ਤੇਰੇ ਕੋਲ ਆਈ ਹਾਂ।
ਕਿਉਂ ਭਾਬੀ ਜੀ, ਤੁਸੀਂ ਮੇਰੇ ਕੋਲ ਕਾਹਤੋਂ ਆਏ ਹੋ?
ਬਸ ਮੈਨੂੰ ਨਾ ਤੇਰੇ ਕੋਲ ਖੜਨਾ ਚੰਗਾ ਲੱਗਦਾ।
ਇਹ ਕੀ ਬਦਤਮੀਜੀ ਆ ਭਾਬੀ?
ਬਦਤਮੀਜ਼ੀ? ਇੱਕ ਕੁੜੀ ਤੇਰੇ ਲਈ ਸਪੈਸ਼ਲ ਕੋਠੇ ਤੇ ਆਈ ਹੈ ਤੇ ਤੂੰ ਬਦਤਮੀਜ਼ੀ ਕਹਿ ਰਿਹਾ?
ਫਿਰ ਮੈਂ ਥੋੜੀ ਸੱਦਿਆ ਭਾਬੀ।
ਇੱਕ ਤਾਂ ਨਾ ਬਾਰੀ ਬਾਰੀ ਭਾਬੀ ਭਾਬੀ ਨਾ ਕਹਿ, ਮੈਨੂੰ ਨਹੀਂ ਵਧੀਆ ਲੱਗਦਾ ਜਦੋਂ ਤੂੰ ਮੈਨੂੰ ਭਾਬੀ ਕਹਿਣਾ। ਦੇਖ, ਤੂੰ ਮੇਰੇ ਹਾਣ ਦਾ ਤੇ ਤੇਰਾ ਭਰਾ ਮੇਰੇ ਤੋਂ ਬਹੁਤ ਵੱਡਾ, ਤੂੰ ਨਾ ਮੈਨੂੰ ਭਾਬੀ ਕਿਹਾ ਕਰ।
ਤੁਸੀਂ ਮੇਰੀ ਭਾਬੀ ਲੱਗਦੇ ਹੋ ਤੇ ਮੈਂ ਭਾਬੀ ਕਹੂੰਗਾ, ਬਦਤਮੀਜੀ ਕਰਨ ਦੀ ਲੋੜ ਨਹੀਂ, ਠੀਕ ਹੈ ਨਾ? ਮੈਂ ਇਹੋ ਜਿਹਾ ਨਹੀਂ ਹੈਗਾ, ਨਾਲੇ ਆਪਦੇ ਕੰਮ ਤੱਕ ਮਤਲਬ ਰੱਖਿਆ ਕਰੋ। ਮੈਂ ਜਾਣਾ ਨੀਚੇ।
ਇੱਕ ਨਾ ਇੱਕ ਦਿਨ ਤਾਂ ਮਨਾ ਕੇ ਰਹੂੰਗੀ, ਪਿੱਛਾ ਨਹੀਂ ਮੈਂ ਛੱਡਦੀ ਤੇਰਾ। ਕੋਈ ਨਾ, ਕਰ ਲੈ ਜਿੰਨਾ ਇਗਨੋਰ ਕਰਨਾ, ਇੱਕ ਨਾ ਇੱਕ ਦਿਨ ਤਾਂ ਤੈਨੂੰ ਪਾ ਕੇ ਰਹੂੰਗੀ। ਹਾਂ, ਇੰਨਾ ਸੌਖਾ ਖਹਿੜਾ ਨਹੀਂ ਛੱਡਦੀ ਤੇਰਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਸਾਡੀ ਨਵੀਂ ਸੀਰੀਜ਼ ਦਾ ਪਹਿਲਾ ਭਾਗ ਦੇਖ ਚੁੱਕੇ ਹੋ। ਦੱਸੋ ਫਿਰ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਕਮੈਂਟ ਜ਼ਰੂਰ ਕਰਿਓ, ਆਪਣੇ ਰਿਸ਼ਤੇਦਾਰਾਂ 'ਚ ਤੇ ਯਾਰਾਂ ਦੋਸਤਾਂ 'ਚ ਜ਼ਰੂਰ ਸ਼ੇਅਰ ਕਰਿਓ। ਬਹੁਤ ਘੈਂਟ ਸਟੋਰੀ ਹੈ, ਅਲੱਗ ਕਨਸੈਪਟ ਹੈ। ਸੈਕਿੰਡ ਭਾਗ ਇਹਦਾ ਰੈਡੀ ਪਿਆ, ਬਹੁਤ ਜਲਦੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਜੇ ਤੁਸੀਂ ਪਹਿਲੇ ਭਾਗ ਨੂੰ ਪਿਆਰ ਦਿੰਦੇ ਹੋ ਤੇ ਤੁਸੀਂ ਪਿਛਲੀ ਸ਼ੀਰੀ ਸੀਰੀਜ਼ ਨੂੰ ਕੈਨੇਡਾ ਦੇ ਲਾਲਚ 'ਚ ਸਗੀ ਭੈਣ ਨਾਲ ਵਿਆਹ, ਉਹਨੂੰ ਬਹੁਤ ਪਿਆਰ ਦਿੱਤਾ, ਬਹੁਤ ਵਧੀਆ ਸੀਰੀਜ਼ ਤੁਸੀਂ ਚਲਾਈ ਤੇ ਹੁਣ ਅੱਗੇ ਆਪਾਂ ਨਵੀਂ ਸੀਰੀਜ਼ ਲੈ ਕੇ ਆ ਰਹੇ ਹਾਂ ਤੇ ਦੇਖੋ ਫਿਰ ਤੁਹਾਨੂੰ ਕਿੱਦਾਂ ਦੀ ਲੱਗੀ, ਦੱਸੋ ਕਮੈਂਟਾਂ 'ਚ। ਜੇ ਵਧੀਆ ਲੱਗੀ ਤਾਂ ਕਮੈਂਟ, ਲਾਈਕ, ਸ਼ੇਅਰ ਖਿੱਚ ਕੇ ਰੱਖੋ ਬਈ, ਅਸੀਂ ਵੀ ਖਿੱਚ ਕੇ ਰੱਖਿਆ ਹੋਇਆ, ਤੁਹਾਨੂੰ ਨਾਰਾਜ਼ ਨਹੀਂ ਹੋਣ ਦਿੰਦੇ। ਬ- ਵਧੀਆ ਲੈ ਕੇ ਆਵਾਂਗੇ ਅੱਗੇ ਤੋਂ ਅੱਗੇ ਸੀਰੀਜ਼। ਦੱਸੋ ਫਿਰ ਕਮੈਂਟਾਂ 'ਚ ਤੁਹਾਨੂੰ ਕਿੱਦਾਂ ਦੀ ਲੱਗੀ। ਧੰਨਵਾਦ ਜੀ। ਤੇ ਅਗਲੀ ਵੀਡੀਓ 'ਚ ਕਮੈਂਟਾਂ 'ਚ ਨਾਂ ਵੀ ਬੋਲਾਂਗੇ, ਜਿਹੜੇ ਬੰਦੇ ਨੇ ਕਮੈਂਟ ਕਰਿਆ, ਇੱਕ ਇੱਕ ਦੋ ਦੋ ਕਮੈਂਟ ਜ਼ਰੂਰ ਕਰਕੇ ਆਇਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਦਿੱਤੀ ਬੈਲ ਆਈਕਨ ਜ਼ਰੂਰ ਦਬਾ ਲਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਸੈਕਿੰਡ ਭਾਗ ਦੇ ਨਾਲ ਬਹੁਤ ਜਲਦੀ। ਦਿਓ ਪਿਆਰ ਇੰਨੇ ਪਹਿਲੇ ਭਾਗ ਨੂੰ। ਧੰਨਵਾਦ ਜੀ।